ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਇਹ ਜਿਹੜੀ ਮੋਟਰ ਤੁਸੀਂ ਸਕਰੀਨ ਤੇ ਵੇਖਦੇ ਪਏ ਹੋ, ਇਹ ਪੰਜ ਹਾਰਸ ਪਾਵਰ ਦੀ ਹੈ। ਪੰਜ ਹਾਰਸ ਪਾਵਰ ਦੀ ਨੈਸਾ ਕੰਪਨੀ ਦੀ solar submersible solar special motor ਇੱਥੇ ਇੰਸਟਾਲ ਕੀਤੀ ਹੈ। ਇਹ ਸਮਰਸੀਬਲ ਪੰਪ ਸਿਸਟਮ ਟਰਾਲੀ ਵਾਲਾ ਪੰਪ ਸਿਸਟਮ ਹੈ। ਇੱਥੇ ਆਪਾਂ ਪੈਨਲ ਨੇ ਜਿਹੜੇ ਉਹ ਟਰਾਲੀ ਤੇ ਲਾਏ ਨੇ। ਅਠਾਰਾਂ ਪੈਨਲਾਂ ਦੀ ਇਹ ਫੋਲਡੇਬਲ ਟਰਾਲੀ ਹੈ। ਪਿੰਡ ਹੈਗਾ ਜੀ ਮਰਦਾਂਪੁਰ, ਨੇੜੇ ਸ਼ੰਭੂ ਬੈਰੀਅਰ। ਇਹਦੇ ਨੇੜੇ ਹੀ ਆ ਸ਼ੰਭੂ ਬੈਰੀਅਰ ਇੱਧਰ। ਤੇ ਪੰਜ ਹਾਰਸ ਪਾਵਰ ਦੀ ਇਹ ਮੋਟਰ ਹੈ, ਟਰਾਲੀ ਸਿਸਟਮ ਹੈ, ਅਠਾਰਾਂ ਪੈਨਲ ਨੇ। ਜਿਹੜੇ ਕਿਸਾਨ ਵੀਰ ਸਾਡੇ ਨਾਲ ਪਹਿਲਾਂ ਤੋਂ ਜੁੜੇ ਨੇ, YouTube channel ਵੇਖਦੇ ਨੇ, ਉਹ ਇਹ ਚੀਜ਼ ਜਾਣਦੇ ਹੋਣਗੇ, ਅਸੀਂ ਹਰੇਕ ਸਿਸਟਮ ਤੇ ਜਿਹੜਾ ਪੰਜ ਹਾਰਸ ਪਾਵਰ ਦਾ ਸਿਸਟਮ ਲਾਉਂਦੇ ਆ, ਉੱਤੇ ਛੇ ਕਿਲੋਵਾਟ ਯਾਨੀ ਕਿ ਅਠਾਰਾਂ ਪੈਨਲ ਹੀ ਇੰਸਟਾਲ ਕਰਨੇ ਆ। ਇਹ ਜ਼ਰੂਰੀ ਨੇ ਇੱਕ ਪੰਜ ਹਾਰਸ ਪਾਵਰ ਦੀ ਮੋਟਰ ਨੂੰ ਵਧੀਆ ਪਰਫਾਰਮੈਂਸ ਨਾਲ ਚਲਾਉਣ ਵਾਸਤੇ। ਟਰਾਲੀ ਬਹੁਤ ਵਧੀਆ ਕੁਆਲਿਟੀ ਦੀ ਤੇ ਵਧੀਆ ਤਰੀਕੇ ਨਾਲ ਬਣਾਈ ਗਈ ਹੈ। ਜਿੱਥੇ ਤੁਸੀਂ ਫਿਕਸ ਸਟਰਕਚਰ ਨਹੀਂ ਲਾ ਸਕਦੇ ਜਾਂ ਫਿਰ ਤੁਸੀਂ ਇੱਕੋ ਸਿਸਟਮ ਨੂੰ ਦੋ ਤਿੰਨ ਥਾਵਾਂ ਤੇ ਵਰਤਣਾ ਚਾਹੁੰਦੇ ਹੋ, ਇੱਕੋ ਟਰਾਲੀ ਨਾਲ ਦੋ ਤਿੰਨ ਮੋਟਰਾਂ ਚਲਾਉਣੀਆਂ ਚਾਹੁੰਦੇ ਹੋ, ਉਸ ਥਾਂ ਤੇ ਤੁਸੀਂ ਟਰਾਲੀ ਵਰਤ ਸਕਦੇ ਹੋ। ਜਾਂ ਤੁਸੀਂ ਇਸ ਨੂੰ ਆਪਣੇ ਖੇਤ ਵਾਸਤੇ ਵੀ ਵਰਤਣਾ ਚਾਹੁੰਦੇ ਹੋ ਤੇ ਫ੍ਰੀ ਟਾਈਮ ਦੇ ਵਿੱਚ ਜਦੋਂ ਤੁਹਾਨੂੰ ਪਾਣੀ ਦੀ ਲੋੜ ਨਹੀਂ ਹੁੰਦੀ, ਉਸ ਟਾਈਮ ਤੁਸੀਂ ਘਰ ਵਰਤਣਾ ਚਾਹੁੰਦੇ ਹੋ ਤੇ ਤੁਸੀਂ ਇੱਕ ਟਰਾਲੀ ਤਿਆਰ ਕਰਵਾ ਸਕਦੇ ਹੋ। ਸਾਡੇ ਕੋਲ ਸਿੰਗਲ ਫੇਸ ਕੰਟਰੋਲਰ ਵੀ ਹੁੰਦਾ। ਜੇ ਤੁਸੀਂ ਇਸੇ ਸਿਸਟਮ ਨੂੰ ਆਪਣਾ ਪਾਣੀ ਲਾਉਣ ਤੋਂ ਬਾਅਦ, ਮੋਟਰ ਚਲਾਉਣ ਤੋਂ ਬਾਅਦ ਘਰ ਵਰਤਣਾ ਚਾਹੁੰਦੇ ਹੋ ਤੇ ਸਾਡੇ ਕੋਲ ਤੁਹਾਡੇ ਵਾਸਤੇ ਸਿੰਗਲ ਫੇਸ ਕੰਟਰੋਲਰ ਵੀ ਅਵੇਲੇਬਲ ਹੈ। ਇੱਕ ਸਾਲ ਦੀ ਵਾਰੰਟੀ ਦੇ ਨਾਲ ਬਹੁਤ ਹੀ ਵਧੀਆ ਕੰਪਨੀ ਦਾ, ਚੰਗੀ ਕੁਆਲਿਟੀ ਦਾ ਇੱਕ ਸਿੰਗਲ ਫੇਸ ਕੰਟਰੋਲਰ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਸਕਦੇ ਹਾਂ। ਜੇ ਡਰਾਈਵ ਦੀ ਪੈਰਾਮੀਟਰ ਦੀ ਗੱਲ ਕਰੀਏ ਤੇ ਇਸ ਟਾਈਮ ਪੰਜਾਹ ਫ੍ਰੀਕੁਐਂਸੀ ਤੇ ਡਰਾਈਵ ਚੱਲਦੀ ਪਈ ਹੈ, ਪੰਜਾਹ ਫ੍ਰੀਕੁਐਂਸੀ ਹੈ ਤੇ ਜਿਹੜੇ ਪੈਨਲਾਂ ਤੋਂ ਡੀਸੀ ਵੋਲਟ ਆਉਂਦੇ ਪਏ ਨੇ ਉਹ ਛੇ ਸੌ ਅਠਾਈ ਵੋਲਟ ਆਉਂਦੇ ਪਏ ਨੇ। ਪੈਨਲ ਇਸ ਟਾਈਮ ਛੇ ਸੌ ਅਠਾਈ ਵੋਲਟ ਪੈਦਾ ਕਰਦੇ ਪਏ ਨੇ। ਛੇ ਪੁਆਇੰਟ ਛੇ ਐਂਪੀਅਰ ਲੈ ਕੇ, ਛੇ ਪੁਆਇੰਟ ਸੱਤ ਐਂਪੀਅਰ ਲੈ ਕੇ ਮੋਟਰ ਇਸ ਟਾਈਮ ਚੱਲਣ ਡਈ ਹੈ। ਤਿੰਨ ਸੌ ਉਨਾਸੀ ਵੋਲਟ ਲੈਂਦੀ ਪਈ ਹੈ, ਲਗਭਗ ਤਿੰਨ ਸੌ ਅੱਸੀ ਵੋਲਟ ਲੈ ਕੇ ਪੰਜਾਹ ਫ੍ਰੀਕੁਐਂਸੀ ਤੇ ਸਾਢੇ ਛੇ ਐਂਪੀਅਰਾਂ ਦੇ ਨਾਲ ਮੋਟਰ ਚੱਲਦੀ ਪਈ ਹੈ। ਸੋ ਡਰਾਈਵ ਇੱਥੇ ਵਰਤੀ ਹੈ ਐਮਟਰੋਨ ਕਰੰਪਟਨ ਦੀ। ਪਰਫਾਰਮੈਂਸ ਤੁਸੀਂ ਪਾਣੀ ਦੀ ਵੀ ਵੇਖ ਲਈਏ ਤੇ ਫ੍ਰੀਕੁਐਂਸੀ ਵੀ ਚੈੱਕ ਕਰ ਲਈਏ। ਤੁਸੀਂ ਵੀ ਕੋਈ ਚੰਗਾ ਏ ਗ੍ਰੇਡ ਕੁਆਲਿਟੀ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, ਚਾਹੇ ਤੁਸੀਂ ਉਹਨੂੰ ਟਰਾਲੀ ਤੇ ਲਵਾਉਣਾ ਚਾਹੁੰਦੇ ਹੋ, ਚਾਹੇ ਤੁਸੀਂ ਉਹਨੂੰ ਰੋਟੇਟੇਬਲ ਸਟਰਕਚਰ ਤੇ ਲਵਾਉਣਾ ਚਾਹੁੰਦੇ ਹੋ ਤੇ ਚਾਹੇ ਤੁਸੀਂ ਉਹਨੂੰ ਫਿਕਸ ਲਵਾਉਣਾ ਚਾਹੁੰਦੇ ਹੋ, ਇੱਕ ਵਧੀਆ ਕੁਆਲਿਟੀ ਦਾ ਏ ਗ੍ਰੇਡ ਸੋਲਰ ਸਮਰਸੀਬਲ ਜਾਂ ਸੋਲਰ ਮੋਨੋਬਲਾਕ ਪੰਪ ਲਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਬਹੁਤ ਵਧੀਆ ਕੁਆਲਿਟੀ ਦੀ ਟਰਾਲੀ ਤਿਆਰ ਕਰਨੇ ਆ। ਇਹ ਸਾਰੀ ਬੈਰਿੰਗਾਂ ਤੇ ਤਿਆਰ ਹੁੰਦੀ ਹੈ। ਇਹਦੇ ਦੋਵਾਂ ਪਾਸੇ ਬੈਰਿੰਗ ਹੁੰਦੇ ਨੇ। ਪਹਿਲਾਂ ਜਿਹੜੀਆਂ ਟਰਾਲੀਆਂ ਸਨ ਉਹ ਬਿਨਾਂ ਬੈਰਿੰਗਾਂ ਤੋਂ ਹੁੰਦੀਆਂ ਸਨ ਤੇ ਹੁਣ ਇਹ ਬੈਰਿੰਗ ਕਰਕੇ ਇਹਨੂੰ ਖੋਲ੍ਹਣਾ ਤੇ ਬੰਦ ਕਰਨਾ ਆਸਾਨ ਹੁੰਦਾ ਹੈ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੇ ਵਧੀਆ ਕੁਆਲਿਟੀ ਦੇ ਸਿਸਟਮ ਤੇ ਚੰਗੀ ਸਰਵਿਸ ਕਰਕੇ। ਸੋ ਇਹ ਵੇ ਪੰਜ ਹਾਰਸ ਪਾਵਰ ਦਾ ਸਿਸਟਮ। ਔਨ ਸਾਈਟ ਵੱਡੇ ਭਾਜੀ ਗੁਰਜੀਤ ਸਿੰਘ ਦੀ ਕਿਸਾਨ ਵੀਰ ਨਾਲ ਹੋਈ ਗੱਲਬਾਤ ਸੁਣਾਉਂਦੇ ਆ। ਬਣੇ ਰਹੋ ਵੀਡੀਓ ਦੇ ਨਾਲ।
ਕਿਸਾਨ ਵੀਰੋ, ਜਿਵੇਂ ਤੁਹਾਨੂੰ ਦੱਸਿਆ ਆਪਾਂ ਮੋਟਰ ਚਾਲੂ ਕਰ ਦਿੱਤੀ ਹੈ ਤੇ ਜਿਵੇਂ ਬਾਈ ਦੱਸ ਰਹੇ, ਕਹਿੰਦੇ ਵੱਡੀ ਗੱਲ ਇਹ ਵੀ ਹੈ ਕਿ ਟਰਾਲੀ ਦੀ ਛਾਂ ਵੀ ਆਰਾਮ ਨਾਲ ਬੈਠਾ ਜਾ ਸਕਦਾ ਹੈ। ਸੋ ਮੇਰੇ ਜੇ ਫਰੇਮ ਦੇ ਵਿੱਚ ਸਾਹਮਣੇ ਤੁਸੀਂ ਦੇਖ ਰਹੇ ਹੋ ਪੀਲੇ ਪਰਨੇ ਸਰਦਾਰ ਅਵਤਾਰ ਸਿੰਘ ਨੇ, ਇਹ ਇਹਨਾਂ ਦਾ ਇਹ ਸਿਸਟਮ ਹੈ। ਆਪਾਂ ਕਰ ਲੈਂਦੇ ਹਾਂ ਗੱਲ। ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਠੀਕ ਹੈ, ਸਿਸਟਮ ਤੁਹਾਡਾ ਚਾਲੂ ਕਰਤਾ ਜੀ ਆਪਾਂ।
ਹਾਂ, ਠੀਕ ਹੈ।
ਥੋੜਾ ਉੱਚੀ ਬੋਲੋ ਜੀ, ਸਾਡੇ ਕੋਲ ਮਾਈਕ ਅੱਜ ਹੈ ਨਹੀਂ।
ਠੀਕ ਹੈ ਜੀ।
ਚਲੋ, ਤੇ ਕੁਆਲਿਟੀ ਜਿਵੇਂ ਪਹਿਲਾਂ ਤੁਹਾਨੂੰ ਮੋਟਰ ਦਿੱਤੀ ਸੀ ਆਪਾਂ, ਉਹ ਜੋ ਮੋਟਰ ਤੁਸੀਂ ਪਾਈ ਹੈ, ਤੁਹਾਨੂੰ ਲੱਗਿਆ ਫਰਕ ਮੋਟਰ ਦਾ, ਆਮ ਮੋਟਰ ਨਾਲੋਂ ਫਰਕ ਹੈ ਕੋਈ?
ਹਾਂਜੀ, ਹਾਂ, ਮੋਟਰ ਠੀਕ ਹੈ।
ਵਧੀਆ ਨਾ ਜੀ?
ਹਾਂ,
ਉਹਦੀ ਜਿਹੜੀ ਫ੍ਰਿਕਸ਼ਨ ਫ੍ਰੀ ਜਿਹਨੂੰ ਆਪਾਂ ਰਗੜ ਬਲ ਕਹਿ ਦਿੰਦੇ ਹਾਂ, ਮਤਲਬ ਮੋਟਰ ਆਪਾਂ ਹੱਥ ਨਾਲ ਘੁਮਾਉਂਦੇ ਆਰਾਮ ਨਾਲ ਘੁੰਮਦੀ ਹੈ।
ਹੱਥ ਹੱਥ ਨਾਲ ਘੁੰਮਦੇ।
ਹਾਂ, ਕਿਉਂਕਿ ਉਹ 'ਚ ਫ੍ਰਿਕਸ਼ਨ ਘੱਟ ਹੋਣਾ ਚਾਹੀਦਾ ਸੋਲਰ ਦੀ ਮੋਟਰ 'ਚ ਜੀ, ਤਾਂ ਹੀ ਮੋਟਰ ਚੱਲਦੀ ਹੈ ਜੀ। ਤੇ ਬਾਕੀ ਸਾਰਾ ਕੁਝ ਠੀਕ ਹੈ, ਕੁਆਲਿਟੀ, ਪਾਣੀ, ਇਹ ਉਹ ਨਾ।
ਠੀਕ ਹੈ ਜੀ, ਵੈਸੇ ਤੁਹਾਡੇ ਲੱਗੇ ਹੋਏ ਦੇਖੇ ਆ ਜੀ।
ਅੱਛਾ, ਤੁਸੀਂ ਸਾਨੂੰ ਵੀਡੀਓ ਦੇ ਰਾਹੀਂ ਫੋਲੋ ਕਰਦੇ ਰਹੇ ਪਹਿਲਾਂ ਜੀ।
ਹਾਂ।
ਚਲੋ ਮਿਹਰਬਾਨੀ ਸਰ, ਸ਼ੁਕਰੀਆ। ਤੇ ਬਾਈ ਹੋਰਾਂ ਦਾ ਬੇਟਾ ਨਾਲ। ਹਾਂਜੀ ਕਾਕਾ ਜੀ, ਕਿਵੇਂ ਆ? ਠੀਕ ਹੈ ਸਿਸਟਮ?
ਵਧੀਆ ਸਿਸਟਮ ਹੈ ਜੀ।
ਤੁਸੀਂ ਕਾਫੀ ਵੀਡੀਓ ਸਾਡੀ ਮੇਰੇ ਖਿਆਲ ਦੇਖੀ ਹੋ ਨਾ?
ਹਾਂਜੀ ਹਾਂ, ਵੀਡੀਓ ਦੇਖ ਕੇ ਹੀ ਲਵਾਇਆ ਜੀ ਆਪਕਾ।
ਹਾਂ, ਚਲੋ ਫਿਰ ਵੀ ਤੁਹਾਡੇ ਨੇੜੇ ਆ, ਕੋਈ ਕਮੀ ਸਾਡੇ 'ਚ ਲੱਗੀ ਹੋਵੇ ਜਾਂ ਕੋਈ ਦਿੱਕਤ ਆਵੇ, ਸਾਨੂੰ ਜਦੋਂ ਮਰਜ਼ੀ ਫੋਨ ਕਰ ਲਿਓ ਨਾ।
ਵਧੀਆ ਸਿਸਟਮ ਹੈ। ਠੀਕ।
ਸੋ ਕਿਸਾਨ ਵੀਰੋ, ਬਾਈ ਇਹਨਾਂ ਦੇ ਨਾਲ ਗੁਆਂਢੀ ਨੇ ਬਾਈ, ਇਹ ਸਾਰੇ ਇੱਥੇ ਬੈਠੇ ਆ ਤੇ ਪਾਣੀ ਦੇਖਿਆ।
ਬ੍ਰਦਰ ਹੈ।
ਅੱਛਾ, ਤੁਹਾਡੇ ਭਰਾ ਨੇ ਜੀ। ਠੀਕ ਠੀਕ। ਸਰ ਜੀ ਕਿਵੇਂ ਆ?
ਵਧੀਆ ਲੱਗਿਆ ਜੀ, ਠੀਕ ਲੱਗ ਰਿਹਾ ਪਾਣੀ ਤੋਂ, ਬਾਕੀ ਅਜੇ ਬੋਰ ਚੱਲ ਕੇ।
ਵਧੀਆ ਤਾਂ ਹੈਗੀ, ਪਰ ਗੌਰਮੈਂਟ ਨੂੰ ਕੋਈ ਸਬਸਿਡੀ ਵਗੈਰਾ ਦੇਣਾ ਚਾਹੀਦਾ ਜੀ। ਜ਼ਿਮੀਂਦਾਰ ਨੂੰ ਹਰ ਇੱਕ ਨੂੰ ਇੰਨਾ ਕਰਨਾ ਮੁਸ਼ਕਲ ਹੋ ਜਾਂਦਾ।
ਬਿਲਕੁਲ, ਬਹੁਤ ਪੈਸੇ ਲੱਗਦੇ ਆ ਜੀ। ਤੇ ਚਾਹੀਦਾ ਤਾਂ ਇਹ ਵੀ ਹੈ ਕਿ ਜਿਹੜਾ ਛੋਟਾ ਕਿਸਾਨ ਹੈ ਘੱਟੋ ਘੱਟ ਉਹਦਾ ਦਿੱਤਾ ਜਾਵੇ ਇੱਕ ਕਨੈਕਸ਼ਨ, ਹੈ ਨਾ ਜੀ?
ਹਾਂ, ਸਰਕਾਰ ਕੋਈ ਸਬਸਿਡੀ ਵਗੈਰਾ ਦੇਵੇ।
ਹਾਂ, ਜਾਂ ਤਾਂ ਬਿਜਲੀ ਦਾ ਕਨੈਕਸ਼ਨ ਘੱਟੋ ਘੱਟ ਦੇ ਦੇਣ, ਤੇ ਜੇ ਨਹੀਂ ਦੇ ਸਕਦੇ ਘੱਟੋ ਘੱਟ ਸਬਸਿਡੀ ਤਾਂ ਦੇਣ ਕਿਸਾਨ ਨੂੰ। ਮੈਂ ਕਿਉਂਕਿ ਸਾਰੇ ਆਪਣੇ ਏਰੀਆ ਦੇ ਵਿੱਚ ਡਾਰਕ ਜ਼ੋਨ ਡਿਕਲੇਅਰ ਕੀਤਾ ਹੋਇਆ, ਇੱਥੇ ਸਾਰੇ ਰੋਕ ਲੱਗੀ ਹੋਈ ਹੈ ਜੀ ਕਨੈਕਸ਼ਨ ਦੀ ਵੀ ਤੇ ਸਬਸਿਡੀ ਵਾਲੇ ਸੋਲਰ ਕਨੈਕਸ਼ਨਾਂ ਦੀ ਵੀ। ਸੋ ਇਹ ਵੀਡੀਓ ਦੇ ਰਾਹੀਂ ਜੇ ਕੋਈ ਸਾਨੂੰ ਦੇਖ ਰਿਹਾ ਹੈ ਸਰਕਾਰੀ ਨੁਮਾਇੰਦਾ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜੇ ਛੋਟੇ ਕਿਸਾਨ ਹੈਗੇ ਆ, ਜਿਨ੍ਹਾਂ ਕੋਲ ਨਹੀਂ ਕੋਈ ਸਾਧਨ ਹੈਗਾ ਕਨੈਕਸ਼ਨ ਦਾ, ਤਾਂ ਘੱਟੋ ਘੱਟ ਉਹਨਾਂ ਨੂੰ ਇੱਕ ਕਨੈਕਸ਼ਨ ਦਿੱਤਾ ਜਾਵੇ ਜਾਂ ਫਿਰ ਉਹ ਸੋਲਰ ਦੇ ਉੱਤੇ ਸਬਸਿਡੀ ਦਿੱਤੀ ਜਾਵੇ ਤਾਂ ਕਿ ਉਹ ਪ੍ਰੋਪਰ ਆਪਣੀ ਖੇਤੀ ਨੂੰ ਕਰ ਸਕਣ। ਸੋ ਸਾਡੀ ਤਾਂ ਬੇਨਤੀ ਹੈ, ਉਹ ਜੇ ਸੁਣਦੇ ਆ ਗੰਭੀਰਤਾ ਨਾਲ ਤਾਂ ਇਹਦਾ ਜ਼ਰੂਰ ਹੱਲ ਕੱਢਿਆ ਜਾਵੇ ਜੀ। ਸ਼ੁਕਰੀਆ ਕਿਸਾਨ ਦੋਸਤੋ, ਮਿਲਦੇ ਹਾਂ ਕਿਸੇ ਹੋਰ ਨਵੀਂ ਜਗ੍ਹਾ ਤੇ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਸਾਰੇ ਦੋਸਤ ਮਿੱਤਰਾਂ ਸਤਿ ਸ਼੍ਰੀ ਅਕਾਲ। ਠੀਕ ਹੈ ਸਰ, ਸਤਿ ਸ਼੍ਰੀ ਅਕਾਲ ਜੀ।